ਮਾਂ ਦੀ ਚਮਕ ਤਮਕ ਤੇ ਝੂਠੇ ਸੁਪਨੇ ਅੱਜ ਕਈ ਭਾਰਤੀ ਲੜਕੀਆਂ ਦੀ ਜ਼ਿੰਦਗੀ ਨਰਕ ਬਣਾ ਰਹੇ ਨੇ ਦੁਖਦਈ ਗੱਲ ਇਹ ਹੈ ਕਿ ਕਈ ਮਾਮਲਿਆਂ ਦੇ ਵਿੱਚ ਲੜਕੀਆਂ ਨੂੰ ਇਸ ਦਲਦਲ ਦੇ ਵਿੱਚ ਤੱਕਣ ਵਾਲਾ ਕੋਈ ਆਪਣਾ ਹੀ ਹੁੰਦਾ ਹੈ ਅੱਜ ਇਹ ਇੱਕ ਦਰਦਨਾਕ ਕਹਾਣੀ ਸਾਹਮਣੇ ਆਈ ਹੈ ਜਿੱਥੇ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸਿਚੇਵਾਲ ਜੀ ਦੇ ਲਗਾਤਾਰ ਯਤਨਾਂ ਸਦਕਾ ਓਮਾਨ ਦੇ ਵਿੱਚ ਫਸੀਆਂ ਚਾਰ ਭਾਰਤੀ ਲੜਕੀਆਂ ਦੀ ਸੁਰੱਖਿਤ ਭਾਰਤ ਵਾਪਸੀ ਸੰਭਵ ਹੋ ਸਕੀ ਹੈ ਇਹਨਾਂ ਵਿੱਚੋਂ ਤਿੰਨ ਲੜਕੀਆਂ ਤਾਂ ਪੰਜਾਬ ਦੀਆਂ ਨੇ ਜਦਕਿ ਇੱਕ ਲੜਕੀ केरळ ਦੀ ਰਹਿਣ ਵਾਲੀ ਹੈ ਉਦੋਂ ਅਜੂ ਨਿਰਮਲ ਕੁੱਟਿਆ ਸੁਲਤਾਨਪੁਰ ਲੋਧੀ ਚ ਸੰਤ ਸਿਚਵਾਲ ਨੂੰ ਮਿਲਣ ਲਈ ਪਹੁੰਚੀ ਇੱਕ ਪਿਰਤ ਲੜਕੀ ਨੇ ਆਪਣੇ ਰੋਂਗਟੇ ਖੜੇ ਕਰਨ ਵਾਲੀ ਆਬੀਤੀ ਸਾਂਝੀ ਕੀਤੀ ਇਸ ਦੌਰਾਨ ਲੜਕੀ ਕਾਫੀ ਭਾਵੁਕ ਵੀ ਹੁੰਦੀ ਨਜ਼ਰ ਆਈ ਕਿ ਕੁਝ ਆਪਣਾ ਦਰਦ ਬਿਆਨ ਕਰਦੇ ਹੋਏ ਲੜਕੀ ਨੇ ਦੱਸਿਆ ਸੁਣਦੇ ਹਾਂ ਮੈਂ 2024 ਚ 7 ਮਈ ਨੂੰ ਵਿਦੇਸ਼ ਗਈ ਸੀਗੀ ਤੇ ਮੇਰੀ ਕਜ਼ਨ ਨੇ ਮੈਨੂੰ ਇਹ ਕਹਿ ਕੇ ਉੱਥੇ ਬੁਲਾਇਆ ਸੀ ਕਿ ਉੱਥੇ ਦੋ ਬੱਚੇ ਆ ਬਸ ਉਹਨਾਂ ਦੀ ਕੇਅਰ ਕਰਨੀ ਆ ਤੇਰੀ 150 ਰੁਪਏ ਰਿਆਲ ਸੈਲਰੀ ਹੋਗੀ ਘੱਟੋ ਘੱਟ ਇੰਡੀਆ ਦੀ 25-30 ਹਜ਼ਾਰ ਸੈਲਰੀ ਉੱਥੇ ਜਾ ਕੇ ਪਤਾ ਲੱਗਿਆ ਕਿ ਬਸ ਬੱਚੇ ਨਹੀਂ ਸਾਰਾ ਇਹ ਕੰਮ ਕਰਨਾ ਪੈਂਦਾ ਸੀਗਾ ਮੈਨੂੰ ਕੰਮ ਕਰਨ ਤਾਂ ਕੋਈ ਪ੍ਰੋਬਲਮ ਨਹੀਂ ਸੀ ਪਰ ਉਹਨਾਂ ਮੇਰੇ ਨਾਲ ਕੁੱਟਮਾਰ ਵੀ ਬਹੁਤ ਕੀਤੀ ਤੇ ਮੇਰੇ ਪੈਸੇ ਵੀ ਨਹੀਂ ਦਿੱਤੇ ਮੈਨੂੰ ਉਹਨਾਂ 5 ਮਹੀਨੇ ਤੱਕ ਮੈਂ ਕੰਮ ਕਰਦੀ ਰਹੀ ਫਿਰ ਉਹਨਾਂ ਮੈਨੂੰ ਕਿਸੇ ਏਜੰਸੀ ਸੇ ਛੱਡਤਾ ਉਹ ਉਹ ਇੰਟੈਂਸਿਵ ਵਾਲਿਆਂ ਨੇ ਵੀ ਮੈਨੂੰ ਬਹੁਤ ਕੁੱਟਮਾਰ ਕੀਤੀ ਤੇ ਮੇਰੇ ਕੋਲ ਜਿਹੜੇ ਪੈਸੇ ਸੀ ਉਹ ਵੀ ਮੇਰੇ ਤੋਂ ਖੋਲੇ ਗਏ। ਉਹਨਾਂ ਨੇ ਫਿਰ ਦੂਜੇ ਘਰ ਮੈਨੂੰ ਘਰਲੀ ਕੰਮ ਭੇਜਿਆ ਤੇ ਉੱਥੇ ਵੀ ਮੇਨਾਂ ਕੁੱਟਮਾਰ ਕੀਤੀ ਗਈ। ਉਹਨਾਂ ਵੀ ਮੈਨੂੰ ਕੋਈ ਪੈਸਾ ਨਹੀਂ ਦਿੱਤਾ। ਮੈਂ ਉੱਥੇ ਜਾ ਕੇ ਸਿਰਫ 4-5 ਘਰਾਂ 'ਚ ਕੰਮ ਕੀਤਾ ਮੈਨੂੰ ਕਿੱਥੋਂ ਵੀ ਪੈਸਾ ਨਹੀਂ ਮਿਲਿਆ। ਤਾਂ ਫਿਰ ਮੈਂ ਇਬੈਂਸੀ ਜਾਈ ਇਬੈਂਸੀ ਵਾਲਿਆਂ ਨੇ ਮੇਰੀ ਮਦਦ ਕੀਤੀ ਸੀਗੀ ਤੇ ਉੱਥੇ ਮੈਂ ਜਾ ਕੇ ਦੇਖਿਆ ਕਿ ਮਾਨ ਵਿੱਚ ਬਹੁਤ ਹੀ ਕੁੜੀਆਂ ਫਸੀਆਂ ਜੀਆਂ ਤੇ ਮੈਂ ਇਹੀ ਕਹਿਣਾ ਚਾਹਾਂਗੀ ਕਿ ਮਾਨ ਵਿੱਚ ਕੁੜੀਆਂ ਨਾ ਜਾਣ ਤੇ ਉੱਥੋਂ ਜਾਣ ਤੋਂ ਬਚਨ ਜਦੋਂ ਕਹੇ ਸੀ ਕਿਹੜੇ ਵੀਜ਼ੇ ਦੀ ਤੁਹਾਡੇ ਨਾਲ ਗੱਲ ਹੋਈ ਸੀ ਜਦੋਂ ਤੁਸੀਂ ਦੱਸ ਰਹੇ ਹੋ ਕਿ ਕੰਮ ਕੰਮ ਦੇ ਵੀਜ਼ੇ ਤੇ ਗਏ ਸੀ ਜਾਂ ਤੁਹਾਨੂੰ ਟੂਰਿਸਟ ਨਹੀਂ ਮੈਂ ਟੂਰਿਸਟ ਵੀਜ਼ੇ ਤੇ ਗਈ ਸੀਗੀ ਟੂਰਿਸਟ ਮਤਲਬ ਗੱਲ ਵਰਕ ਪਰਮਿਟ ਦੀ ਹੋਈ ਸੀ ਹਾਂਜੀ ਅੱਛਾ ਜੀ ਪਰ ਮੈਨੂੰ ਟੂਰਿਸਟ ਵੀਜ਼ੇ ਤੇ ਭੇਜਿਆ ਗਿਆ ਸੀਗਾ ਕਿੰਨੇ ਪੈਸੇ ਲਾਇਏ ਸੀ ਮੇਤੋਂ ਉਹਨਾਂ ਵੀਜ਼ੇ ਤੇ ਟਿਕਟ ਲਈ ਬਹੁਤ ਪੈਸੇ ਲੱਸੀਏ 50-60 ਹਜ਼ਾਰ ਲੱਹਾਤਾ ਪਰ ਮੈਂ ਉੱਥੇ ਜਾ ਕੇ ਪਤਾ ਲੱਗਿਆ ਕਿ ਵੀਜ਼ਾ ਤੇ ਟਿਕਟ ਉਧਰ ਫ੍ਰੀ ਹੁੰਦੇ ਆ ਤੇ ਮੇਰੀ ਕਜ਼ਨ ਨੇ ਮੇਰੇ ਪੈਸੇ ਖਾਦੇ ਸੀ ਹਾਂਜੀ ਤੇ ਸੰਸਿਖ ਚਿਵਾਲ ਜੀ ਨਾਲ ਕਿਵੇਂ ਪਹੁੰਚ ਹੋਈ ਐਥੋਂ ਫਿਰ ਮੈਨੂੰ ਪਤਾ ਲੱਗਿਆ ਕਿ ਇੱਕ ਬਾਬਾ ਸੀਚਵਾਲ ਦਾ ਹੈਗਾ ਉਹ ਕੁੜੀਆਂ ਨੂੰ ਕੁੜੀਆਂ ਦੀ ਮਦਦ ਕਰਦੇ ਆ ਤੇ ਮੈਂ ਫਿਰ ਉਹਨਾਂ ਨਾਲ ਕੰਟੈਕਟ ਕੀਤਾ ਉਹਨਾਂ ਨੇ ਮੈਨੂੰ ਉਹ ਸਾਰਾ ਕੁਝ ਦੱਸਿਆ ਤੇ ਮੈਂ ਇੱਥੋਂ ਤੱਕ ਪਹੁੰਚੀ ਹਾਂਜੀ ਹੋਰ ਕਿ ਕੀ ਤਸ਼ੱਦਦ ਅਥਾ ਚੱਲਣਾ ਪਿਆ ਕਰੇ ਬਹੁਤ ਕੁਝ ਮਾਰਕੁੱਟ ਕੱਲੀ ਮੈਂ ਹੀ ਨਹੀਂ ਬਹੁਤ ਕੁੜੀਆਂ ਉੱਥੋਂ ਦੀਆਂ ਇਦਾਂ ਦੀਆਂ ਵਾਂ ਕਿ ਜਿਹੜੀਆਂ ਜੇਲ੍ਹ ਕੱਟ ਕੇ ਵੀ ਉਹਨਾਂ ਨੂੰ ਪੈਸੇ ਭਰ ਕੇ ਇੱਧਰ ਆਉਣ ਦੀ anumati ਨਹੀਂ ਦਿੱਤੀ ਜਾਂਦੀ ਤੇ ਮੈਂ ਹੀ ਕਹਿਣਾ ਚਾਹਾਂ ਕਿ ਕਿੰਨੀਆਂ ਕੁ ਕੁੜੀਆਂ ਹੋਰ ਹੋਣਗੀਆਂ ਉੱਥੇ 100 ਕੁੜੀਆਂ ਵਾਂ ਜਿੱਥੋਂ ਤੱਕ ਮੈਂ ਆ ਉਤਸਵਤ ਕੁੜੀਆਂ ਹੈਗੀਆਂ ਵਾ ਪਰ ਘਰਾਂ ਚ ਕੰਮ ਕਰਦੀਆਂ ਵੀ ਬਹੁਤ ਕੁੜੀਆਂ ਵਾਂ ਪੰਜਾਬ ਦੀਆਂ ਵੀ ਆ ਤੇ ਬਾਹਰ ਦੀਆਂ ਵੀ ਆ ਵਾਪਸ ਆਣੀਆਂ ਚਾਹੁੰਦੀਆਂ ਹਾਂਜੀ ਵਾਪਸ ਚੋਣੀਆਂ ਆਉਂਦੀਆਂ ਪਰ ਉਹਨਾਂ ਦੀ اربਾਬ ਦੀ ਇਨੁਮਤੀ ਤੋਂ ਬਿਨਾਂ ਨਹੀਂ ਆ ਸਕਦੀਆਂ ਪੈਸਾ ਭਰਨ ਤੋਂ ਬਾਅਦ ਵੀ ਉਹਨਾਂ ਨੂੰ ਨਹੀਂ ਹੋਣ ਦਿੱਤਾ ਜਾ ਰਿਹਾ ਹੁਣ ਕੋਈ ਉਮੀਦ ਸੀ ਕਿ ਵਾਪਸ ਆਉਂਗੇ ਇਦਾਂ ਦੀ ਗੱਲ ਬਾਤ ਉਮੀਦ ਤਾਂ ਉਥੇ ਤੁਹਾਡੇ ਤੇ ਤਸ਼ੱਦਦ ਹੁੰਦਾ ਸੀ ਸੋਚਿਆ ਸੀ ਕਿ ਕਦੇ ਵਾਪਸ ਆਉਣਾ ਹੋਊਗਾ ਇਥੇ ਸੋਚਿਆ ਤਾਂ ਨਹੀਂ ਸੀ ਪਰ ਜਦੋਂ ਬੱਬਸੀ ਚਵਾਲ ਜੀ ਨਾਲ ਗੱਲ ਹੋਈ ਤਾਂ ਮੈਨੂੰ ਉਮੀਦ ਜਾਗੀ ਮੇਰੇ ਦਿਲ ਚ ਕਿ ਮੈਂ ਵਾਪਸ ਜਾਉਂਗੀ ਤੇ ਇਹਨਾਂ ਨੇ ਮੇਰੀ ਮਦਦ ਕੀਤੀ ਸੀ ਬੈਂਸੀ ਨੂੰ ਮਿਲ ਪਾਈ ਤਾਂ ਮੈਂ ਇੱਥੇ ਤੱਕ ਪਹੁੰਚੀ ਹੁਣ ਘਰੇ ਵਾਪਸ ਪਰਤੇ ਹੋ ਕਿ ਮਹਿਸੂਸ ਕਰਦੇ ਹੋ ਬਹੁਤ ਵਧੀਆ ਮੈਂ ਮਹਿਸੂਸ ਕਰ ਰਹੀ ਹਾਂ ਮੈਂ ਘਰੇ ਵਾਪਸ ਆ ਚੁੱਕੀ ਹਾਂ ਆਪਣੇ ਮੈਂ ਬਾਬਾ ਜੀ ਨੂੰ ਧੰਨਵਾਦ ਕਰਦੀ ਹਾਂ ਕਿ ਮੇਰੀ ਉਹਨਾਂ ਨੇ ਮਦਦ ਕੀਤੀ ਬਹੁਤ ਸਾਰੀਆਂ ਅਜਿਹੀਆਂ ਹੋਰ ਵੀ ਨੌਜਵਾਨ ਪੀੜੀ ਦੇ ਵਿੱਚ ਲੜਕੇ ਲੜਕੀਆਂ ਹੋਣਗੇ ਜਿਹੜੇ ਵਿਦੇਸ਼ ਜਾਣ ਦੀ ਚਾਹਨਾ ਰੱਖਦੇ ਨੇ ਸੋ ਨੇੜੀ ਕੋਈ ਇੱਕ ਦੀ ਪਾਲ ਦੇ ਵਿੱਚ ਪਰ ਕਿਤਨਾ ਕਿਤੇ ਉਹਨਾਂ ਦੇ ਹੱਥ ਨਿਰਾਸ਼ਾ ਲੱਗ ਰਹੀ ਹੈ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਉਹਨਾਂ ਨੂੰ ਇਹ ਅਪੀਲ ਕਰਨਾ ਚਾਹੀਦੀ ਆ ਕਿ ਤੁਸੀਂ ਅਰਬ ਕੰਟਰੀਆਂ ਚ ਨਾ ਜਾਓ ਸਪੈਸ਼ਲੀ ਅਮਾਨ ਵਿੱਚ ਨਾ ਜਾਓ ਕਿਉਂਕਿ ਉੱਥੇ ਉਹ ਲੋਕ ਨਹੀਂ ਚੰਗੇ ਹੈਗੇ ਤੇ ਨਾ ਹੀ ਉਹ ਦੇਸ਼ ਚੰਗਾ ਕੀ ਲੱਗਦਾ ਕਿ ਇਹ ਤੁਹਾਨੂੰ ਉੱਥੇ ਵੇਚ ਦਿੱਤਾ ਜਾਂਦਾ ਗਾਂ ਜਾ ਕੇ ਹਾਂਜੀ ਉੱਥੇ ਗਾਂ ਤੋਂ ਗਾਂ ਸੇਲ ਕਰਦੇ ਆ ਕੁੜੀਆਂ ਮੁੰਡਿਆਂ ਨੂੰ ਕੁੜੀਆਂ ਕਿ ਉੱਥੇ ਤਾਂ ਮੁੰਡੇ ਵੀ ਬਹੁਤ ਫਸ ਚੁੱਕੇ ਹਨ ਉੱਥੇ ਨਾ ਜਾਣ ਦੀ ਬਸ ਆਹੀ ਬੇਨਤੀ ਕਰਦੀ ਆ ਮੈਂ ਯਕੀਨ ਹੈ ਹੋਰ ਕੀ ਕਹਿਣਾ ਚਾਹੁੰਦੇ ਹੋ ਉੱਥੇ ਇਦਾਂ ਦੇ ਵੀ ਲੋਕ ਹੈਗੇ ਆ ਇੱਕ ਕੁੜੀ ਹੈਗੀ ਆ ਉੱਥੇ ਜਿਨ੍ਹਾਂ ਦੇ ਪੁੱਤ ਦੀ ਇੱਥੇ ਡੈੱਡ ਬੋਡੀ ਹਲੇ ਤੱਕ ਪਈ ਆ ਇੱਕ ਮਹੀਨਾ ਹੋ ਗਿਆ ਉਹਦੇ ਸੰਸਕਾਰ ਲਈ ਤੇ ਉਹ ਕੁੜੀ ਨੂੰ ਹਲੇ ਤੱਕ ਇੱਥੇ ਨਹੀਂ ਆਉਣ ਦੀ anumati ਦਿੱਤੀ ਜਾਦੀ ਸੋ ਉਹਦੇ ਕੋਲੋਂ ਪੈਸਿਆਂ ਦੀ ਮੰਗ ਕੀਤੀ ਜਾ ਰਹੀ ਆ ਮਤਲਬ ਉਹਦਾ ਬੇਟੇ ਦੀ ਇੱਥੇ ਡੈਥ ਹੋ ਚੁੱਕੀ ਆ ਹਾਂਜੀ ਉਹਨਾਂ ਦੀ ਮਾਂ ਉੱਥੇ ਫਸੀ ਹੋਈ ਆ ਹਾਂਜੀ ਚੰਗੂਲ ਜੀ ਹਾਂਜੀ ਉਹਨਾਂ ਨੂੰ ਪੈਸਿਆਂ ਤੋਂ ਬਗੈਰ ਉੱਥੋਂ ਇੱਥੇ ਆਉਣ ਦੀ ਇਜਾਜ਼ਤ ਨਹੀਂ ਦਿੱਤੀ ਜਾਂਦੀ। ਅਜੇ ਹੋਰ ਵੀ ਕੋਈ ਮਾਮਲਾ ਤੁਹਾਡੇ ਤੇ ਅੰਜ ਹੈਗਾ। ਹਾਂਜੀ ਹੈਗੇ ਆ ਬਹੁਤ ਸਾਰੇ ਆ ਪਰ ਉਹ ਬਹੁਤ ਜ਼ਿਆਦਾ ਹੀ ਉੱਥੋਂ ਕੁੜੀਆਂ ਫਸ ਚੁੱਕੀਆਂ ਹਨ ਕਿ ਪੈਸਿਆਂ ਤੋਂ ਬਗੈਰ ਜੇਲਾਂ ਕੱਟ ਕੇ ਵੀ ਇਥੇ ਨਹੀਂ ਆਉਣ ਦਿੱਤਾ ਜਾ ਰਿਹਾ ਉਹਨਾਂ ਨੂੰ। ਪੈਸਿਆਂ ਦੀ ਮੰਗ ਕੀਤੀ ਜਾ ਰਹੀ ਹੈ ਬਹੁਤ ਜ਼ਿਆਦਾ ਪੈਸਿਆਂ ਦੀ ਮੰਗ ਕੀਤੀ ਜਾ ਰਹੀ ਹੈ। ਬਹੁਤ ਦੁੱਖ ਦੀ ਗੱਲ ਆ ਕਿ ਲਗਾਤਾਰ ਅਸੀਂ 3 ਸਾਲ ਤੋਂ ਜਿਹੜੇ ਖਾਸ ਕਰਕੇ ਮਹਾਨ ਦੇ ਵਿੱਚ ਲੜਕੀਆਂ ਜਾਂਦੀਆਂ ਤੇ ਇਹਨਾਂ ਦੇ ਨਾਲ ਜੋ ਤੱਕਾ ਹੋ ਰਿਹਾ ਉਹਦੀ ਗੱਲ ਅਸੀਂ ਸਰਕਾਰ ਦੇ ਮੋਹਰੇ ਵੀ ਰੱਖ ਚੁੱਕੇ ਆ ਸੰਸਦ 'ਚ ਵੀ ਉਠਾ ਚੁੱਕੇ ਆ ਤੇ ਇਹ ਲਗਾਤਾਰ ਹੋ ਰਿਹਾ ਕਿਉਂਕਿ ਇਥੋਂ ਜਿਹੜੀਆਂ ਲੜਕੀਆਂ ਹੈਗੀਆਂ ਉਥੇ ਜਾ ਕੇ ਕੋਈ ਇਹਨਾਂ ਦੇ ਨਾਲ ਅਰਬੀ ਦੇ ਵਿੱਚ ਉਹਦਾ ਕੰਟੈਕਟ ਕੋਈ ਕਰ ਲਿੰਦੇ ਹੈਗੇ ਉਹਦਾ اقਰਾਰਨਾਮਾ ਤੇ ਇਹ ਜਿਹੜੇ ਬਾਅਦ ਦੇ ਵਿੱਚ ਜਿਹੜੇ ਹੈ ਇਹਨਾਂ ਨੂੰ ਕੁਟਕਟਾਪਾ ਸ਼ੁਰੂ ਕਰ ਦਿੰਦਾ ਕੰਮ ਕਰਾ ਲੈਂਦੇ ਆ ਪੈਸੇ ਨਹੀਂ ਦਿੰਦੇ ਸੋ ਅਸੀਂ ਪਿਛਲੀ ਵਾਰੀ ਵੀ ਜਦੋਂ ਸਾਡੇ ਕੋਲ ਕੁਝ ਲੜਕੀਆਂ ਦੇ ਫੋਨ ਆਏ ਉਹਨਾਂ ਨੇ ਆਪਣੇ ਮੈਸੇਜ ਭੇਜੇ ਵੀਡੀਓ ਭੇਜੀਆਂ ਤੇ 70 ਲੜਕੀਆਂ ਜਿਹੜੀਆਂ ਸੀ ਉਸ ਵੇਲੇ ਉਹਨਾਂ ਦੇ ਵਿੱਚ ਜਿਹੜੀ ਹੈਗੀ ਆ ਕਾਫੀ ਲੜਕੀਆਂ ਆਈਆਂ ਚਾਰ ਲੜਕੀਆਂ ਹੁਣ ਜਿਹੜੀਆਂ ਹੈਗੇ 2 ਫਰਵਰੀ ਨੂੰ ਵਾਪਸ ਆਈਆਂ ਜੀ ਇਹਨਾਂ ਦੇ ਵਿੱਚ ਤਿੰਨ ਪੰਜਾਬ ਦੀਆਂ ਤੇ ਇੱਕ ਕੇਰਲ ਦੀ ਲੜਕੀ ਆਈ ਹੈ ਤੇ ਇਹ ਜਿਹੜੀ ਹੈਗੀ ਆ ਇਹ ਲੜਕੀ 2 ਮਈ ਦੇ ਵਿੱਚ 24 ਦੇ ਵਿੱਚ ਇਹ ਗਈ ਸੀ ਇਹਨਾਂ ਵੀ ਇਸੇ ਤਰ੍ਹਾਂ ਹੀ ਆਪਣੀ ਇਹਨਾਂ ਦੀ ਕਜਨ ਸੀ ਲੜਕੀ ਕੋਈ ਉੱਥੇ ਫਸੀ ਹੋਈ ਸੀ ਤੇ ਉਹਨਾਂ ਨੇ ਇਹਨਾਂ ਨੂੰ ਕਹਿ ਕੇ ਭੇਜ ਦਿੱਤਾ ਤੇ ਆ ਇਹ ਉਹ ਆਪ ਆ ਗਈ ਤੇ ਇਹ ਉੱਥੇ ਫਸ ਗਈ ਸੋ ਇਹਨਾਂ ਇਹਨਾਂ ਦਾ ਪਰਿਵਾਰ ਸਾਡੇ ਕੋਲ ਆਇਆ ਸੀ ਤੇ ਉਸ ਵੇਲੇ ਵੀ ਅਸੀਂ ਅਮੈਸੀ ਨੂੰ ਇਹਨਾਂ ਦੀ ਜਿਹੜੀ ਹੈਗੀ ਆ ਭੇਜੀ ਸੀਗੀ ਰਿਕਵੈਸਟ ਕਿ ਇਹਨਾਂ ਨੂੰ ਜਿਹੜਾ ਹੈਗਾ ਵਾਪਸ ਲਿਆਂਦਾ ਜਾਵੇ ਤੋ ਕਿਉਂਕਿ ਜਦੋਂ ਇਹ ਲੜਕ ਕੰਮ ਦੇ ਉੱਤੇ ਉਹਨਾਂ ਨੂੰ ਕੁੱਟਦੇ ਮਾਰਦੇ ਆ ਤਾਂ ਫਿਰ ਇਹ ਲੜਕੀਆਂ ਤੇ ਜਿਹੜੀਆਂ ਹੈਗੀਆਂ ਬਾਹਰ ਆ ਜਾਂਦੀਆਂ ਪਾਸਪੋਰਟ ਜਿਹੜੇ ਹੁੰਦੇ ਆ ਰਵਾਬ ਦੇ ਕੋਲ ਹੁੰਦੇ ਆ ਉਹ ਕੁਝ ਨਾ ਕੁਝ ਪੈਸੇ ਭਾਲਦੇ ਹੁੰਦੇ ਆ ਜਾਂ ਉਹ ਪਾਸਪੋਰਟ ਨਹੀਂ ਦਿੰਦੇ ਜਾਂ کورٹ ਵਿੱਚ ਕੇਸ ਕਰ ਦਿੰਦੇ ਇਹ ਬੜੀ ਮੁਸ਼ਕਲ ਆ ਰਹੀ ਹੈ ਸੋ ਜਦੋਂ ਤੋਂ ਇਹ ਇਹ ਗੱਲ ਸ਼ੁਰੂ ਹੋਈ ਹੈ ਅਸੀਂ ਸਰਕਾਰ ਨੂੰ ਬੇਨਤੀ ਕੀਤੀ ਸੀ ਹੁਣ ਦਿੱਲੀ ਤਾਂ ਕਾਫੀ ਸਖਤੀ ਹੋ ਗਈ ਹੈ ਲੜਕੀਆਂ ਨਹੀਂ ਹੁਣ ਉਧਰ ਨੂੰ ਜਾ ਰਹੀਆਂ ਪਰ ਆਇਆ ਬੰਬਈ ਫਿਰ ਉੱਥੇ ਜਿਹੜਾ ਹੈਗਾ ਉਹੀ ਕੰਮ ਹੋ ਰਿਹਾ ਅਸੀਂ ਇਹ ਵੀ ਬੇਨਤੀ ਕਰਨਾ ਚਾਹੁੰਦੇ ਆਂ ਕਿ ਸਰਕਾਰ ਨੂੰ ਵੀ ਬੰਬਈ ਦੇ 에ਰਪੋਰਟ ਦੇ ਉੱਤੇ ਵੀ ਸਖਤੀ ਕੀਤੀ ਜਾਵੇ ਤਾਂ ਕਿ ਜਿਹੜੇ ਏਜੰਟ ਆ ਬੰਬਈ ਵਾਇਆ ਬੰਬਈ ਜਿਹੜਾ ਹੈਗਾ ਲੜਕੀਆਂ ਨੂੰ ਭੇਜ ਰਿਹਾ ਹੋ ਨਾ ਜਾਣ ਹਾਂ ਹੁਣ ਤੱਕ 130 ਲੜਕੀਆਂ ਜਿਹੜੀਆਂ ਹੈਗੀਆਂ ਵਾਪਸ ਆ ਚੁੱਕੀਆਂ ਤੇ ਇਹਨਾਂ ਦੇ ਨਾਲ ਕਾਫੀ ਲੜਕੀਆਂ ਹੋਰ ਵੀ ਵਾਪਸ ਆ ਚੁੱਕੀਆਂ ਐਸ ਵੇਲੇ ਜੋ ਸਾਨੂੰ ਲੜਕੀ ਨੇ ਦੱਸਿਆ ਕਿ 100 ਦੇ ਕਰੀਬ ਲੜਕੀਆਂ ਹਜੇ ਉੱਥੇ ਹੋਰ ਫਸੀਆਂ ਹੋਈਆਂ ਅੱਗੇ 70 ਸੀ 70 ਤੋਂ ਹੁਣ 100 ਹੋ ਗਈਆਂ ਹੋਰ ਵਧ ਗਈਆਂ ਸੋ ਇਹ ਜਿਹੜਾ ਰੈਗੂਲਰ ਧੰਦਾ ਚੱਲ ਰਿਹਾ ਜਿਹਦੇ ਵਿੱਚ ਕੁਝ ਇਹੋ ਜਿਹੇ ਅਜੈਂਡਾ ਰਲੇ ਹੋਇਆ ਇਹ ਟਾਰਗੇਟ ਕਿਹਨਾਂ ਨੂੰ ਕਰਦੇ ਆ ਬਿਲਕੁਲ ਗਰੀਬ ਪਰਿਵਾਰਾਂ ਨੂੰ ਟਾਰਗੇਟ ਕਰਦੇ ਟਾਰਗੇਟ ਕਰਦੇ ਆ ਤੇ ਉਹਨਾਂ ਦੇ ਉਹਨਾਂ ਨੂੰ ਨਾਲ ਚ ਦੇ ਦਿੰਦੇ ਆ ਵੀ ਇੰਨੇ ਪੈਸੇ ਮਿਲਣਗੇ ਤੁਹਾਡੇ ਕੋਲ ਪੈਸਾ ਥੋੜੇ ਬਹੁਤੇ ਪੈਸੇ ਜਿੰਨੇ ਕੋਈ ਦਿੰਦਾ ਕਿ ਕੋ ਲੱਖ 2 ਲੱਖ ਜਾਂ ਥੋੜੇ ਬਹੁਤੇ ਲੈ ਕੇ ਤੇ ਉਹਨਾਂ ਨੂੰ ਭੇਜ ਦਿੰਦੇ ਆ ਪਰ ਉੱਥੇ ਜਾ ਕੇ ਜਿਹੜਾ ਹੈ ਇਹਨਾਂ ਦਾ ਜਸਮਾਨੀ ਸੋਸ਼ਣ ਵੀ ਹੁੰਦਾ ਤੇ ਇਹਨਾਂ ਦੇ ਨਾਲ ਮਾਨਸਿਕ ਤਸ਼ੀਹੇ ਵੀ ਦਿੱਤੇ ਜਾਂਦੇ ਆ ਪਰ ਅਫਸ਼ੋਸ ਆ ਕਿ ਇਹ ਵਰਤਾਰਾ ਰੁਕ ਨਹੀਂ ਰਿਹਾ ਅਸੀਂ ਇਹ ਵੀ ਜਿਹੜਾ ਹੈ ਕਾਫੀ ਸਮੇਂ ਪਿਛੋਂ ਇਹ ਲੜਕੀ 1.5 ਸਾਲ ਪਿਛੋਂ ਵਾਪਸ ਆਈ ਹੈ ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਜਿਹੜਾ ਹੈ ਵਿਦੇਸ਼ ਵਿਭਾਗ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹ ਜਿਹੜੀ ਜੋ ਕੁਝ ਵੀ ਇਹ ਵਰਤਾਰਾ ਹੋ ਰਿਹਾ ਇਹਨਾਂ ਨੂੰ ਰੁਕਿਆ ਜਾਵੇ ਤਾਂ ਕਿ ਗਰੀਬ ਪਰਿਵਾਰਾਂ ਦੀਆਂ ਬੱਚੀਆਂ ਦਾ ਜਿਹੜਾ ਸ਼ੋਸ਼ਣ ਹੋਵੇ ਹੋ ਰਿਹਾ ਇਹਨੂੰ ਰੁਕਿਆ ਜਾਵੇ ਇਹਦੇ ਵਾਸਤੇ ਅਸੀਂ ਜਿਹੜੇ ਖਾਸ ਕਰਕੇ ਅਸੀਂ ਜਿੰਨੇ ਵੀ ਬਾਹਰ ਜਾਣਦੇ ਆ ਇਸ ਜਾਂ ਸਾਡੇ ਪਰਿਵਾਰਾਂ ਦੇ ਵਿੱਚ ਹੁੰਦਾ ਕਿ ਅਸੀਂ ਇਹਨਾਂ ਮੁਲਕਾਂ 'ਚ ਜਾਣਾ ਅਸੀਂ ਫਿਰ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਆਪਣੀਆਂ ਲੜਕੀਆਂ ਨੂੰ ਅਮਾਨ ਭਾਵ ਮਾਰਕਟ ਰਜਾਇ ਇਹਨਾਂ ਮੁਲਕਾਂ ਦੇ ਵਿੱਚ ਨਾ ਭੇਜੋ ਇੱਥੇ ਕੋਈ ਜਿਹੜਾ ਹੈ ਬਹੁਤ ਇਹਨਾਂ ਦਾ ਹਾਲ ਜੋ ਅਸੀਂ ਦੇਖ ਰਹੇ ਆ ਲਗਾਤਾਰ ਮੁਸ਼ਕਲ ਆ ਤੇ ਇਹ ਲਾਲਚ ਵਿੱਚ ਨਾ ਹੋ ਇਸੇ ਥੋੜੀ ਖਾ ਲੋ ਜਦੋਂ ਉੱਥੇ ਜਾ ਕੇ ਫਸ ਜਾਂਦੇ ਆ ਉਹਨਾਂ ਦੀ ਜਿਹੜੀ ਦਰਦ ਹੁੰਦਾ ਉਹ ਚੱਲਣਾ ਵੀ ਬੜਾ ਮੁਸ਼ਕਲ ਹੁੰਦਾ ਮਾਪੇ ਉਦੋਂ ਜ਼ਿਆਦਾ ਦੁਖੀ ਹੁੰਦੇ ਜਦੋਂ ਧੀ ਦਾ ਫੋਨ ਆਵੇ ਕਿ ਮੇਰੇ ਨਾਲ ਇਦਾਂ ਗਲਤ ਹੋ ਰਿਹਾ ਮੈਨੂੰ ਇਹ ਟਰਚਰ ਕੀਤਾ ਜਾ ਰਿਹਾ ਜਾਂ ਮੈਨੂੰ ਇਹਦੇ ਵਾਸਤੇ ਮੇਰਾ ਗਲਤ ਫਾਇਦਾ ਲਿਆ ਜਾਂਦਾ ਤਾਂ ਫਿਰ ਮਾਪੇ ਵਖਰੇ ਦੁਖੀ ਹੁੰਦੇ ਆ ਅਸੀਂ ਤਾਂ ਹੱਥ ਜੋੜ ਕੇ ਬੇਨਤੀ ਕਰਾਂਗੇ ਇਥੇ ਥੋੜੀ ਖਾਲੋ ਇਹਨਾਂ ਮਾਨ ਦੇ ਵਿੱਚ ਖਾਸ ਕਰਕੇ ਲੜਕੀਆਂ ਨੂੰ ਇਹਨਾਂ ਦੇ ਅਰਬ ਮੁਲਕਾਂ ਚ ਨਾ ਭੇਜੋ ਇਥੇ ਇਹਨਾਂ ਦੀ ਬੜਾ ਨਰਾਦਰ ਹੁੰਦਾ ਸੋ ਇਹੀ ਸਾਡੀ ਬੇਨਤੀ ਹੈ ਤੇ ਸਰਕਾਰ ਨੂੰ ਬੇਨਤੀ ਹੈ ਕਿ ਜਿਹੜੇ ਟਰੈਵਲ ਏਜੰਟਾ ਇਹਨਾਂ ਤੇ ਜਰੂਰ ਕ ਸਿਕੰਜਾ ਕਸਿਆ ਜਾਵੇ ਤਾਂ ਕਿ ਇਹ ਜਿਹੜੀ ਇੱਜ਼ਤ ਪੱਤਰ ਰੁਲਦੀ ਹੈ ਇਹ ਨਾ ਰੁਲੇ